ਐਤਕੀ ਤਾਂ ਕੰਮ ਕਰ ਦੋ ਯਾਰ, ਮਿਹਨਤ ਵਾਲੀ ਗੱਲ ਹੈ। ਉਹ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ, ਐਤਕੀ ਤਾਂ ਬਦਲ ਲਓ ਫਿਰ। ਹਾਂ ਹੀ ਸਮਝਾਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਮਜੀਠੀਏ ਤੇ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਜ਼ਿੰਦਗੀ ਦਾ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀਏ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ। ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ, ਉਹਨੂੰ ਬਾਹਰ ਕਿਵੇਂ ਕੱਢੀਏ? ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਹੈ। ਲੈ ਚਾਰ ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਛੁੱਟੀ ਹੈ। ਬੋਲੇ ਸੋ ਨਿਹਾਲ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਜੰਡਿਆਲੇ ਦੇ ਵਿੱਚ ਆ ਕੇ ਸੰਗਤ ਦਾ ਪਿਆਰ ਜਿੱਤ ਗਏ ਨੇ, ਤੇ ਅੱਜ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦੀ ਅਗਵਾਈ ਦੇ ਵਿੱਚ ਜੰਡਿਆਲੇ ਵਾਲਿਆਂ ਨੇ ਬੱਲੇ ਬੱਲੇ ਕਰਾਤੀ। ਜੰਡਿਆਲੇ ਵਾਲਿਆਂ ਨੇ ਦੱਸਤਾ ਕਿ ਜਿਹੜੀ ਲੀਡ ਛੱਬੀ ਹਜ਼ਾਰ ਦੀ ਸੀ, ਉਹ ਲੀਡ ਬਵੰਜਾ ਹਜ਼ਾਰ ਦੀ ਹੋ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਫਤਵਾ ਦੇ ਕੇ ਜਿਤਾਓਗੇ ਬਵੰਜਾ ਹਜ਼ਾਰ।
ਤੇ ਜੰਡਿਆਲੇ ਵਾਲਿਆਂ ਦਾ ਪਿਆਰ, ਜੰਡਿਆਲੇ ਵਾਲਿਆਂ ਦਾ ਸਤਿਕਾਰ, ਫੁੱਲਾਂ ਦੀਆਂ ਮਾਲਾਂ, ਨੋਟਾਂ ਦੇ ਹਾਰ, ਮੋਤੀਆਂ ਦੇ ਮਣਕਿਆਂ ਵਾਲੀਆਂ ਮਾਲਾਂ ਤੇ ਨਾਲ ਰੰਗ ਵਾਲੇ ਹਾਰ, ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ ਜੰਡਿਆਲੇ ਵਾਲਿਆਂ ਨੇ। ਤੇ ਸਾਰੀ ਉਮਰ, ਸਾਰੀ ਜ਼ਿੰਦਗੀ ਜਿਹੜਾ ਕਰਜ਼ ਤੁਸੀਂ ਸਾਡੇ ਸਿਰ ਚਾੜਿਆ, ਉਹ ਤੁਹਾਡਾ ਭਰਾ ਮੁੱਖ ਮੰਤਰੀ ਸਾਹਿਬ ਤੋਂ ਗਰਾਂਟਾਂ ਲਿਆ ਕੇ, ਸੈਂਟਰ ਤੋਂ ਗਰਾਂਟਾਂ ਲਿਆ ਕੇ ਤੁਹਾਡਾ ਕਰਜ਼ ਉਤਾਰਦਾ ਰਹੇਗਾ। ਜੰਡਿਆਲੇ ਵਾਲਿਓ, ਤੁਹਾਡਾ ਇੰਨਾ ਮਾਣ, ਤੁਹਾਡਾ ਜੋਸ਼, ਤੁਹਾਡਾ ਸਤਿਕਾਰ ਮੇਰੇ ਸਿਰ ਮੱਥੇ। ਤੁਹਾਡਾ ਚੱਲ ਕੇ ਆਇਆ ਇੱਕ ਇੱਕ ਕਦਮ ਮੇਰੇ ਸਿਰ ਮੱਥੇ। ਤੁਹਾਡੇ ਪਿਆਰ ਨੂੰ, ਤੁਹਾਡੇ ਸਤਿਕਾਰ ਨੂੰ ਦਾ ਸਲੂਟ ਕਰਦਾ ਤੇ ਤੁਹਾਡਾ ਪਿਆਰ ਸਾਰੀ ਜ਼ਿੰਦਗੀ ਇਹਦਾ ਕਰਜ਼ ਉਤਾਰਦੇ ਰਹਾਂਗੇ। ਤੇ ਮੈਂ ਹੁਣ ਬੇਨਤੀ ਕਰਾਂਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਜਿਨ੍ਹਾਂ ਨੂੰ ਸੁਣਨ ਲਈ ਤੁਸੀਂ ਬੜੇ ਉਤਾਵਲੇ ਜੇ, ਜਿਨ੍ਹਾਂ ਦੇ ਬੋਲ ਸੁਣਨ ਦੇ ਲਈ ਤੁਸੀਂ ਇੱਥੇ ਇਕੱਤਰ ਹੋਏ ਜੇ।
ਇਨਕਲਾਬ! ਬੋਲੇ ਸੋ ਨਿਹਾਲ। ਵਾਹ ਬਈ ਵਾਹ, ਜੰਡਿਆਲੇ ਵਾਲਿਓ ਮਨ ਖੁਸ਼ ਕਰਤਾ, ਥਕਾਵਟਾਂ ਲਾਤੀਆਂ ਥਕਾਵਟਾਂ। ਤੇ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦੱਬਣ ਨੂੰ ਤਿਆਰ ਹੋ ਵੀਰੋ। ਮੈਂ ਮਜੀਠੇ ਤੋਂ ਆਇਆ, ਉਹ ਤੋਂ ਪਹਿਲਾਂ ਅਜਨਾਲੇ ਸੀ, ਉਹ ਤੋਂ ਪਹਿਲਾਂ ਚੋਗਾਵਾਂ ਸੀ, ਦੋ ਪ੍ਰੋਗਰਾਮ ਹਜੇ ਹੋਰ ਨੇ। ਜਿੰਨਾ ਚਿਰ ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਦੀ ਜੜ ਨਹੀਂ ਪੱਟਦਾ, ਮੈਂ ਨਹੀਂ ਥੱਕਦਾ। ਬਹੁਤ ਦੁਖੀ ਕੀਤਾ ਇਹਨਾਂ ਨੇ। ਪੀੜ੍ਹੀਆਂ ਦੇ ਬਦਲੇ ਲੈਣੇ ਇਹਨਾਂ ਤੋਂ, ਪੀੜ੍ਹੀਆਂ ਦੇ। ਹੁਣ ਆਇਆ ਊਂਠ ਪਹਾੜ ਕੇ ਨੀਚੇ। ਪਹਿਲਾਂ ਲਿਖਦੀ ਹੁੰਦੀ ਸੀ ਹੰਕਾਰ ਨਾਲ ਬੀਬਾ ਬਠਿੰਡੇ, ਤੁਹਾਡੀ ਆਪਣੀ ਉਮੀਦਵਾਰ ਨੰਨੀ ਸ਼ਾਹ। ਐਤਕੀ ਪਤਾ ਕੀ ਲਿਖਿਆ? ਤੁਹਾਡੀ ਨਿਮਾਣੀ ਸੇਵਾਦਾਰ। ਵਾਹ
ਉਹ ਮਾਨ ਸਾਹਿਬ, ਬੇਨਤੀ ਹੈ, ਕਿਕਲੀ ਸੁਣਾ ਦਿਓ।
ਵਾਹ।
ਹੁਣ ਮੈਂ ਕੀ ਬੋਲਣਾ, ਤੁਸੀਂ ਇੰਨਾ ਬੋਲੀ ਜਾਂਦੇ। ਸੋ ਹੁਣ ਤਾਂ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਜਿਹੜਾ ਤੀਰ ਆ ਨਾ, ਉਹ ਨਿਸ਼ਾਨੇ ਤੇ ਲਾ ਲਓ। ਕਿੱਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਵੀਰ ਦੀ, ਕੁਛ ਸਮਝ ਚ ਆਵੇ ਨਾ, ਵਿਰਸੇ ਨੂੰ ਵੋਟ ਕੋਈ ਥਿਆਵੇ ਨਾ। ਉੱਡੇ ਮੱਖੀ ਨਾ ਪਿੰਡੇ ਤੋਂ, ਲਸਾਂ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ, ਉਹ ਇਹਨਾਂ ਦੀ ਪਾਰਟੀ ਦਾ ਅੰਤ ਨੇ। ਔਰ ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਦੀਆਂ ਕੱਸੀਆਂ ਸੂਇਆਂ 'ਚ ਪਾਣੀ ਹੈ, ਔਰ ਸਰਕਾਰੀ ਨੌਕਰੀ ਦੇਣ ਵਾਲੀ ਲੰਬੀ ਕਹਾਣੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਸਾਰੇ ਜੀਜੇ ਨੇ ਪੋਚੀ। ਮੇਰਾ ਸੁੱਕੀ ਜਾਵੇ ਖੂਨ ਵੇ, ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲੈ ਚਾਰ ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਛੁੱਟੀ ਐ। ਬੋਲੇ ਸੋ ਨਿਹਾਲ।
ਬਹੁਤ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਤੁਸੀਂ ਵੇਖੋ, ਸਾਰੀਆਂ ਰੋਡਸ ਜਿਹੜੀਆਂ ਨੇ ਭਰ ਗਈਆਂ ਨੇ। ਲੋਕ ਅ, ਮਾਨ ਸਾਹਿਬ ਨੂੰ ਬਹੁਤ ਪਿਆਰ ਕਰਦੇ ਨੇ। ਸੋ ਇਸ ਵਾਰੀ ਉਹਨਾਂ ਦਾ ਦਿੱਤਾ ਹੋਇਆ ਨਾਅਰਾ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦਾ ਉਹ ਪੂਰਾ ਹੋਣ ਜਾ ਰਿਹਾ। ਤੋਂ ਪੰਜਾਬ ਦੇ ਵਿੱਚ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਜਿੱਤ ਰਹੀ।
ਸਰ, ਇਸ ਵਾਰ ਕਿਹੜੇ ਮੁੱਖ ਮੁੱਦਿਆਂ ਦੇ ਉੱਤੇ ਚੋਣ ਲੜੀ ਜਾਏਗੀ?
ਦੇਖੋ ਜੀ, ਮੁੱਦੇ ਸਾਡੇ ਕੇਂਦਰ ਦੇ ਨਾਲ ਹੈਗੇ ਨੇ, ਜਿਵੇਂ ਸਾਡਾ ਅੱਠ ਹਜ਼ਾਰ ਕਰੋੜ ਰੁਪਇਆ ਜਿਹੜਾ ਆ ਉਹ ਕੇਂਦਰ ਦੀ ਸਰਕਾਰ ਰੋਕ ਕੇ ਬੈਠੀ ਆ। ਬਾਕੀ ਸਾਡੇ ਮੇਨ ਜਿਹੜਾ ਐਜੂਕੇਸ਼ਨ ਦੇ ਉੱਤੇ, ਸਾਡਾ ਮੇਨ ਹੈਲਥ ਦੇ ਉੱਤੇ, ਸਾਡਾ ਬਿਜਲੀ ਦੇ ਉੱਤੇ, ਸਾਡਾ ਜਿਹੜਾ ਅ, ਸ- ਸੜਕ ਇਨਫਰਾਸਟ੍ਰਕਚਰ ਨੂੰ ਠੀਕ ਕਰਨ ਦੇ ਉੱਤੇ ਸਾਡਾ ਜਿਹੜਾ ਮੇਨ ਫੋਕਸ ਹੈ।
ਸਰ, ਵਿਰੋਧੀਆਂ ਦਾ ਕਹਿਣਾ ਵਾ ਕਿ ਇਹਨਾਂ ਦੋ ਸਾਲ 'ਚ ਕੀਤਾ ਹੀ ਕੁਝ ਨਹੀਂ ਹੈ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਤੇ ਫਿਰ ਆ ਜਨਤਾ ਕਿੱਥੋਂ ਆ ਗਈ ਆ ਜੀ?
ਜੀ।
ਜਨਤਾ ਜਨਤਾ ਐਵੇਂ ਨਹੀਂ ਆਉਂਦੀ, ਜਨਤਾ ਨਾਲ ਉਦੋਂ ਹੁੰਦੀ ਆ ਜਦੋਂ ਕੁਝ ਕੀਤਾ ਹੋਵੇ। ਸੋ ਜੇ ਅਸੀਂ ਨਹੀਂ ਕੁਝ ਕੀਤਾ ਤੇ ਉਹਨਾਂ ਸੱਤਰਾਂ ਸਾਲਾਂ ਦੇ ਵਿੱਚ ਜੋ ਕੀਤਾ ਉਹ ਦੱਸ ਦੇਣ। ਸਾਡੇ ਕੋਲ ਤੇ ਦੋ ਸਾਲ ਦੱਸਣ ਵਾਸਤੇ ਬਹੁਤ ਕੁਝ ਆ ਵੀ ਅਸੀਂ ਕੀ ਕੀਤਾ। ਕੋਲ ਸੱਤ ਹੈਗਾ ਵੀ ਕੀ ਕੀਤਾ। ਬੈਠ ਜਾਓ।
ਸਰਦਾਰ।